13 ਨਵੰਬਰ 1995 ਬੰਗਲੌਰ ਦੇ ਵਿੱਚ ਜਨਮਿਆ Emiway Bantai, ਜੋ ਅੱਜ ਕੱਲ੍ਹ ਹਰ ਸਟੂਡੈਂਟ ਹਰ ਯੂਨੀਵਰਸਿਟੀ ਦੇ ਵਿੱਚ ਜਿਸ ਦੇ ਗੀਤ ਸੁਣੇ ਜਾਂਦੇ ਨੇ, ਉਸ ਦਾ ਰੀਸੈਂਟਲੀ ਗੀਤ ਰਿਲੀਜ਼ ਹੋਇਆ ਛੋੜ ਡਾਲਾ। ਇਸ ਗੀਤ ਨੂੰ ਹਾਲੇ ਰਿਲੀਜ਼ ਹੋਏ 21 ਦਿਨ ਹੋਇਆ ਕਿ ਇਸ ਗੀਤ ਨੇ ਮਿਲੀਅਨਸ ਦੇ ਵਿੱਚ ਵਿਊਜ਼ ਹਾਸਿਲ ਕਰ ਲਏ ਹਨ। Emiway ਨੇ ਆਪਣੇ ਟੈਲੈਂਟ ਦੇ ਨਾਲ YouTube ਤੇ 20 ਮਿਲੀਅਨ ਤੇ Instagram ਤੇ 5.5 ਮਿਲੀਅਨ ਤੋਂ ਵੱਧ ਫਾਲੋਅਰਸ ਗੇਨ ਕੀਤੇ ਹਨ ਤੇ ਲੋਕ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਅਕਸਰ ਉਹ ਆਪਣੇ ਗੀਤਾਂ ਦੇ ਨਾਲ, ਆਪਣੇ ਰੈਪ ਦੇ ਨਾਲ ਸਭ ਦਾ ਦਿਲ ਜਿੱਤਦੇ ਹੈ, ਲੇਕਿਨ ਉਹਨਾਂ ਨੂੰ ਪਹਿਚਾਨ ਮਿਲੀ ਗੀਤ ਅਸਲੀ hip hop in the film Gully Boy। ਜੀ ਹਾਂ, ਰਣਬੀਰ ਸਿੰਘ ਤੇ ਆਲੀਆ ਭੱਟ ਫੇਮ ਗਲੀ ਬੁਆਏ ਫਿਲਮ ਦੇ ਵਿੱਚ ਉਹਨਾਂ ਦਾ ਗੀਤ ਸੀ ਅਸਲੀ ਹਿਪ ਹੌਪ, ਜਿਸ ਤੋਂ ਬਾਅਦ ਉਹਨਾਂ ਨੂੰ ਫੇਮ ਮਿਲਿਆ। ਲੋਕਾਂ ਨੇ ਉਹਨਾਂ ਦੇ ਗੀਤਾਂ ਨੂੰ ਹੋਰ ਵੀ ਜ਼ਿਆਦਾ ਪਸੰਦ ਕਰਨਾ ਸ਼ੁਰੂ ਕਰ ਦਿੱਤਾ। ਉਹ ਆਪਣੇ ਗੀਤ, ਆਪਣੇ ਰੈਪ, ਆਪਣੇ ਹਿਪ ਹੌਪ ਸਟਾਈਲ ਦੇ ਲਈ ਜਾਣੇ ਜਾਂਦੇ ਹਨ ਤੇ ਅਕਸਰ ਆਪਣੇ ਵੱਖਰੇ ਕੰਟੈਂਟ ਦੇ ਕਰਕੇ Students ਦੇ ਦਿਲ ਦੇ ਵਿੱਚ ਜੋ ਉਹਨਾਂ ਨੇ ਆਪਣੀ ਥਾਂ ਬਣਾਈ ਹੈ, ਉਹ ਬਿਲਕੁਲ ਵੱਖਰੀ ਹੈ। ਉਹਨਾਂ ਦੇ ਗੀਤਾਂ ਨੂੰ ਅਕਸਰ ਯੂਨੀਵਰਸਿਟੀ ਦੇ ਵਿੱਚ ਸੁਣਿਆ ਜਾਂਦਾ ਹੈ ਤੇ Students ਉਹਨਾਂ ਦੇ ਗੀਤਾਂ ਨੂੰ ਬੇਹੱਦ ਪਸੰਦ ਕਰਦੇ ਹਨ। ਅਕਸਰ ਉਹਨਾਂ ਦਾ ਗੀਤ ਜਦੋਂ ਵੀ ਰਿਲੀਜ਼ ਹੁੰਦਾ ਹੈ, ਹਰ ਕੋਈ ਇਸ ਨੂੰ ਬੇਹੱਦ ਪਸੰਦ ਕਰਦਾ ਹੈ। ਮੈਟਰੋ ਦੇ ਵਿੱਚ ਵੀ ਉਹਨਾਂ ਦੇ ਗੀਤ ਖੂਬ ਸੁਣਨ ਨੂੰ ਮਿਲਦੇ ਹਨ। ਰੀਸੈਂਟਲੀ ਜੋ ਉਹਨਾਂ ਦਾ ਗੀਤ ਆਇਆ, ਉਸ ਤੋਂ ਬਾਅਦ ਹਰ ਕੋਈ ਉਹਨਾਂ ਦੀ ਤਾਰੀਫ ਕਰਦਾ ਹੈ ਤੇ Swaalina ਨੇ ਵੀ ਉਹਨਾਂ ਦੇ ਇਸ ਗੀਤ ਤੇ ਕਮੈਂਟ ਕੀਤਾ ਹੈ। ਜੀ ਹਾਂ, ਉਹਨਾਂ ਨੇ Emiway ਦੇ ਕਈ ਗੀਤਾਂ ਦੇ ਵਿੱਚ ਉਹਨਾਂ ਦੇ ਨਾਲ ਕੰਮ ਕੀਤਾ ਹੈ ਤੇ ਛੋੜ ਡਾਲਾ ਗੀਤ ਜਿੱਦਾਂ ਹੀ ਰਿਲੀਜ਼ ਹੋਇਆ, ਉਹਨਾਂ ਨੇ ਆਪਣੇ ਇੰਸਟਾ ਤੇ ਸਾਂਝਾ ਕੀਤਾ ਤੇ Swaalina ਨੇ ਕਮੈਂਟ ਕਰਦੇ ਹੋਏ ਲਿਖਿਆ, "This song is fire for everyone to really reflect," ਜਿਸ ਤੋਂ ਬਾਅਦ ਹਰ ਪਾਸੇ ਇਸੇ ਦੇ ਚਰਚੇ ਹੋਣ ਲੱਗੇ। ਵੈਲ, ਜੇਕਰ ਤੁਸੀਂ ਵੀ ਉਹਨਾਂ ਦੇ ਗੀਤ ਸੁਣ ਲਿਆ ਤੇ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ ਤੇ ਡੇਲੀ ਅਪਡੇਸ਼ਨਸ ਦੇ ਲਈ ਜੁੜੇ ਰਹੋ Punjabi Grooves ਦੇ ਨਾਲ।